ਕਹਿੰਦੇ ਵੀਰ ਕਹਿੰਦਾ ਵੀ ਐਲ ਜਾਪਦਾ ਮੈਨੂੰ ਲੱਗਦਾ ਮੁੱਕ ਗਿਆ ਵਾ, ਤੇ ਪਹਿਲਾਂ ਮੈਂ ਐਲ ਗੱਡੀ ਦੇ ਵਿੱਚ ਪਾ ਲਾਂ, ਫਿਰ ਕਹਿੰਦਾ ਮੈਂ ਵਿਆਹ ਤੇ ਜਾਣ ਲਈ ਨਿਕਲਦਾ ਵਾਂ। ਤੇ ਵੀਰ ਨੇ ਪਾ ਲਿਆ ਵਾ ਹੁਣ ਤੇਲ, ਐਲ ਜਿਹੜਾ ਪਾਉਣਾ ਸੀ ਗੱਡੀ ਦੇ ਵਿੱਚ ਪਾ ਲਿਆ ਤੇ ਢੱਕਣ ਮੇਲਤਾ ਹੁਣ। ਕਹਿੰਦਾ ਇੱਕ ਵਾਰੀ ਚੈੱਕ ਫੇਰ ਕਰ ਲਾਂ, ਤੇ ਉਸ ਤੋਂ ਬਾਅਦ ਕਹਿੰਦੇ ਗੱਡੀ ਸਟਾਰਟ ਕੀਤੀ ਜਾਊਗੀ ਤੇ ਜਿਹੜੀ ਮੰਜ਼ਿਲ ਤੇ ਵੀਰ ਨੇ ਜਾਣਾ ਉੱਥੇ ਪਹੁੰਚਿਆ ਜਾਊਗਾ। ਅੱਜ ਵੀਰ ਨੇ ਬਲੇਜ਼ਰ ਵੀ ਪਾਇਆ ਵਾ ਤੇ ਨਾਲ ਇਹਨੇ
ਅੱਜ ਮੈਨੂੰ ਗਾਲਾਂ ਗੁਲਾ ਫੇਰ ਕੇ ਗਿਆ ਵੀਰ ਨੇ ਕਿਤੇ ਘਲਾਇਆ ਮੈਨੂੰ।
ਗੱਲ ਸੱਚ ਮੈਂ ਤੁਹਾਨੂੰ ਦੱਸਣੀ ਭਰਾ, ਇਹਨੇ ਨਾ ਅੱਜ ਮੈਨੂੰ ਗਾਲ ਵਾ ਕੇ ਤੇ ਕਹਿੰਦਾ ਵੀ ਐਲ ਸੀ ਡੀ ਛੱਡ ਗਿਆ, ਗਲਤੀ ਤੇ ਮੇਰੀ ਆ ਕਹਿੰਦਾ, ਪਰ ਕੋਈ ਗੱਲ ਨਹੀਂ, ਐਲ ਸੀ ਡੀ ਤੂੰ ਛੱਡ ਗਿਆ, ਕਹਿੰਦਾ ਪੇਚਾ ਤੇਰਾ ਪੈ ਜੇ ਤੇ ਕੋਈ ਗੱਲ ਨਹੀਂ ਮੈਨੂੰ। ਕਹਿੰਦੇ ਹੁਣ ਵੇਖੋ ਗੱਡੀ ਖੋਲ ਕੇ ਵਿੱਚ ਬੈਠਾ ਵੀਰ ਮੇਰਾ, ਨਾਂ ਹੈ ਵੀਰ ਦਾ ਰਵਿੰਦਰ ਸਿੰਘ ਲਵਲੀ, ਤੇ ਨਾਲ
ਬਹਿ ਬਹਿ ਬਹਿ
ਚਲੋ ਠੀਕ ਆ ਵੀਰ, ਓਕੇ ਬਾਏ।
ਗੋਖਾ, ਕਹਿੰਦੇ ਗੋਖਾ ਵਾ ਨਾ ਜਿਹੜਾ ਮੁੰਡਾ, ਕਹਿੰਦੇ ਇਹ ਰੁਮਾਲ ਬੰਨ ਲਿਆ ਵੇਖੋ ਮੁੰਡੇ ਨੇ, ਤੇ ਨਾਲ
ਮੜੇ ਝਾੜ ਮੈਂ ਉਹ ਤਾਂ ਮੁੰਡਾ ਮੁੰਡਾ ਡਾਕੂਆਂ ਦਾ। ਮੈਂ ਕਿਹਾ ਮੈਟ ਝਾੜ।
ਤੇ ਨਾਲ ਨਾ ਇਹ ਵੀਰ ਜਿਹੜਾ ਵਾ ਇਦਾਂ ਉਂਗਲੀਆਂ ਕਰਦਾ ਵਾ ਵੀ ਵੀਰ ਮੇਰਾ ਵੀਰੀ ਵੀਡੀਓ ਨਾ ਬਣਾ, ਪਰ ਆਪਾਂ ਕਹਿਤਾ ਵੀ ਵੀਡੀਓ ਤੇ ਵੀਰ ਬਣਾਉਣੀ ਪੈਣੀ ਆ, ਕਿਉਂਕਿ ਇਦਾਂ ਨਹੀਂ ਕੰਮ ਚੱਲਣਾ।
ਉਹ ਭਰਾਵਾ ਦੋਵਾਂ ਇਦਾਂ ਨਹੀਂ, ਇਦਾਂ ਨਹੀਂ, ਉਹ ਧਿਆਨ ਧਿਆਨ, ਤੂੰ ਤੇ ਸਾਰਾ ਕੁਝ ਛੋੜ ਦੇਣਾ ਥੱਲੇ।
ਨਹੀਂ ਛੱਡਦਾ ਯਾਰ, ਹੌਸਲਾ ਵੀ ਕਰ।
ਵੀਰ ਹੁਣ ਪਹਿਲਾਂ ਝਾੜਨ ਡਿਆ ਪਿਆ
ਹਾਂ, ਸੈੱਟ ਕਰ ਓਏ ਸ਼ੀਸ਼ਾ।
ਲੈ ਹੁਣ ਮੇਰੇ ਕੱਪੜੇ ਖਰਾਬ।
ਮੈਟ, ਹੁਣ ਕਹਿੰਦਾ ਨਾਲ ਬਹਾਲ ਲਿਆ।
ਨੇ ਵੀਰ ਨੇ ਅੱਜ ਕਾਲੀ ਜੀ ਬੰਨੀ ਆ ਸਿਰ ਤੇ, ਕਾਲੀ ਜੀ।
ਕਹਿੰਦੇ ਕਾਲੀ ਪੱਗ ਬੰਨ ਕੇ ਅੱਜ ਵੀਰ ਬੈਠਾ ਈ ਵਿੱਚ। ਵੇਖੋ ਹੁਣ ਕਿੱਦਾਂ ਵਿਆਹ ਜਾਣ ਲੱਗੇ ਆ। ਓਕੇ, ਬਾਏ ਬਾਏ, ਟਾਟਾ। ਚਲੋ ਵੀਰ, ਮਿਲਦੇ ਆ ਅਗਲੇ ਵਲੋਗ 'ਚ। ਸਤਿ ਸ੍ਰੀ ਅਕਾਲ।
ਨੂੰ ਕੀ ਕਰਦਾ ਨਾ?
ਚੱਲ ਠੀਕ ਆ ਓਏ।
ਖਲੋ ਜਾ, ਮੈਨੂੰ ਵਿਖਾ ਤਾਂ ਲੈ।
ਉਹ ਖਲੋ ਜਾ ਓਏ ਭਰਾ, ਕੱਢ ਕੇ ਦਿਖਾਊਂਗਾ ਤੇ ਫਿਰ ਹੀ ਆ ਦੂਜੀ ਚੋਣੀ।
ਆਏ ਹਾਏ ਕਰੋ ਵੀ ਨਾ। ਵਾਹ ਵਾਹ।
ਇਹ ਨਹੀਂ ਆਣੀ।